ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੇ ਅਪਮਾਨ ਦੇ ਸੰਬੰਧ ਵਿੱਚ Raja Warring ਦਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਹੈਰੀਟੇਜ ਸਟਰੀਟ ਦੇ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਹੈ, ਉਹ ਬੇਹੱਦ ਨਿੰਦਣਯੋਗ ਵਤੀਰਾ ਹੈ। 26 ਜਨਵਰੀ ਇੰਨੀ ਸਖਤ ਸੁਰੱਖਿਆ ਹੋਣ ਦੇ ਬਾਵਜੂਦ ਵੀ ਦਿਨ ਦਹਾੜੇ ਉੱਥੇ ਲੱਗੇ ਬੁੱਤ ਤੇ ਹੱਥ ਦੇ ਵਿੱਚ ਫੜੇ ਸੰਵਿਧਾਨ ਨੂੰ ਸਾੜਨ ਤੇ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ, ਜਿਨ੍ਹਾਂ ਦੀ ਕਿਰਪਾ ਦੇ ਸਦਕਾ ਅੱਜ ਸਾਨੂੰ ਹਰ ਵਿਅਕਤੀ ਨੂੰ ਜਿਉਣ ਦਾ ਤੇ ਇਸ ਦੇਸ਼ ਦੇ ਵਿੱਚ ਹਰੇਕ ਹੱਕ ਮਿਲਿਆ। ਅੱਜ ਬੜੀ ਅਫਸੋਸਜਨਕ ਘਟਨਾ ਵਾਪਰੀ ਅੱਜ ਅੰਮ੍ਰਿਤਸਰ ਸਾਹਿਬ ਵਿਖੇ, ਔਰ ਮੈਂ ਸਮਝਦਾ ਕਿ ਬਹੁਤ ਸ਼ਰਮਨਾਕ ਘਟਨਾ ਸੀ ਉਹ ਸਾਡੇ ਸਾਰਿਆਂ ਦੇ ਵਾਸਤੇ। ਠੀਕ 4 ਵਜੇ ਜਿਹੜੀ ਹੈਰੀਟੇਜ ਸਟਰੀਟ ਹੈ ਸਾਡੀ ਅੰਮ੍ਰਿਤਸਰ ਸਾਹਿਬ ਗੋਲਡਨ ਟੈਂਪਲ ਵੇਲ, ਜਿੱਥੇ ਜਲਿਆਂਵਾਲਾ ਬਾਗ ਹੈ, ਜੋ ਮੈਨੂੰ ਇਤਲਾਹ ਮਿਲੀ ਹੈ ਔਰ ਮੇਰੀ ਇਤਲਾਹ ਦੇ ਮੁਤਾਬਕ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਉੱਥੇ ਸਟੈਚੂ ਲੱਗਿਆ ਹੈ, ਉੱਥੇ ਦਿਨ ਦਿਹਾੜੇ ਦੇਖ ਲਓ ਕਿੰਨੀ ਆਵਾਜਾਈ ਹੁੰਦੀ ਹੈ ਔਰ ਪੂਰੀ ਭਰੀ ਹੁੰਦੀ ਹੈ ਸਟਰੀਟ, ਤੇ ਅੱਜ ਦੀ ਪੌੜੀ ਲਾ ਕੇ ਬਾਬਾ ਸਾਹਿਬ ਅੰਬੇਦਕਰ ਦੇ ਸਟੈਚੂ ਤੇ ਚੜ੍ਹ ਗਿਆ ਔਰ ਫੇਰ ਉਹਨੇ ਜਿਹੜੀ ਹੱਥ ਦੇ ਵਿੱਚ ਉਹ ਬੁੱਕ ਫੜੀ ਹੁੰਦੀ ਹੈ ਕਨਸਟੀਟਿਊਸ਼ਨ ਦੀ ਸਟੈਚੂ 'ਚ, ਉਹਨੂੰ ਤੇਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਗਈ। ਸੋ ਨਾਲ ਹੀ ਉਹ ਹਥੌੜਾ ਫੜ ਕੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਸਟੈਚੂ because metal ਦਾ ਹੁੰਦਾ ਹੈ, ਇਸ ਕਰਕੇ ਕਿਸੇ ਪ੍ਰਕਾਰ ਦੀ ਉਹ ਕੋਈ ਤੋੜ ਭੰਨ ਤਾਂ ਨਹੀਂ ਕਰ ਸਕਿਆ, ਲੇਕਿਨ ਇੰਨੇ 'ਚ ਫਿਰ ਲੋਕਾਂ ਨੇ ਉਹਨੂੰ ਫੜ ਲਿਆ ਤੇ ਪੁਲਿਸ ਨੇ ਫੜ ਲਿਆ। ਸੋ ਕਹਿਣ ਦਾ ਮਤਲਬ ਹੈ ਕਿ ਦਿਨ ਦਿਹਾੜੇ ਹੈਰੀਟੇਜ ਸਟਰੀਟ ਤੇ ਆਨ ਦੇ ਨਿਰਮਾਤਾ ਦੀ ਇਸ ਤਰ੍ਹਾਂ ਸਟੈਚੂ ਤੇ ਚੜ੍ਹ ਕੇ ਇਸ ਤਰ੍ਹਾਂ ਦੀ ਘਿਨਾਉਣੀ ਹਰਕਤ ਕਰਨੀ, ਮੈਨੂੰ ਇਹ ਲੱਗਦਾ ਹੈ ਕਿ ਇਹਦੇ ਪਿੱਛੇ ਗਹਿਰੀ ਕੋਈ ਸਾਜ਼ਿਸ਼ ਹੋ ਸਕਦੀ ਹੈ।